ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਜ਼ਿਲਾ ਤਰਨਤਾਰਨ ਦੇ ਅਧੀਨ ਆਉਂਦਾ ਕਸਬਾ ਝਬਾਲ ਵਿਖੇ ਅੱਜ ਦਿਨ ਦਿਹਾੜੇ ਚੋਰਾਂ ਨੇ ਵੱਡੀ ਵਾਰਦਾਤ ਨੂੰ ਦਿੱਤਾ ਅੰਜਾਮ। ਮਿਲੀ ਜਾਣਕਾਰੀ ਮੁਤਾਬਕ ਝਬਾਲ ਮਸਾਲਾ ਰੋਡ 'ਤੇ ਸਥਿਤ ਸਟੇਟ ਬੈਂਕ ਆਫ ਇੰਡੀਆ the branch ਵਿੱਚੋਂ ਅੱਜ ਦੁਪਹਿਰੇ ਲਗਭਗ ਤਿੰਨ ਵਜੇ ਦੇ ਕਰੀਬ ਸਟੇਟ ਬੈਂਕ ਆਫ ਇੰਡੀਆ ਸਥਿਤ ਝਬਾਲ ਵਿਖੇ ਦੋ ਅਣਪਛਾਤੇ ਹਥਿਆਰਬੰਦ ਲੁਟੇਰਿਆਂ ਨੇ ਲੱਖਾਂ ਰੁਪਈਆਂ ਦੀ ਨਕਦੀ ਲੁੱਟ ਕੇ ਫਰਾਰ ਹੋ ਗਏ। ਇਸ ਦੌਰਾਨ ਲੁਟੇਰੇ ਜਾਂਦੇ ਹੋਏ ਬੈਂਕ ਦੇ ਸੁਰੱਖਿਆ ਗਾਰਡ ਦੀ ਰਾਈਫਲ ਵੀ ਨਾਲ ਲੈ ਗਏ। ਜਿਸ ਬੁਲਟ ਮੋਟਰਸਾਈਕਲ ਤੇ ਲੁਟੇਰੇ ਆਏ ਸਨ, ਉਹ ਮੋਟਰਸਾਈਕਲ ਰਸਤੇ ਵਿੱਚ ਸੁੱਟ ਗਏ ਤੇ ਰਸਤੇ 'ਚ ਖੜੀ ਕਾਰ 'ਚ ਫਰਾਰ ਹੋ ਗਏ। ਪੁਲਿਸ ਨੇ ਮੋਟਰਸਾਈਕਲ ਬਰਾਮਦ ਕਰ ਲਿਆ ਹੈ। ਘਟਨਾ ਦਾ ਪਤਾ ਚੱਲਦਿਆਂ ਹੀ ਐੱਸਐੱਸਪੀ ਤਰਨ ਤਾਰਨ ਅਸ਼ਵਨੀ ਕੁਮਾਰ, ਡੀਐਸਪੀ ਤਰਸੇਮ ਸਿੰਘ ਮਸੀਹ ਅਤੇ ਇੰਸਪੈਕਟਰ ਸੀਆਈਏ ਪ੍ਰਭਜੀਤ ਸਿੰਘ ਸਮੇਤ ਭਾਰੀ ਪੁਲਿਸ ਫੋਰਸ ਮੌਕੇ ਤੇ ਪਹੁੰਚ ਗਈ। ਬੈਂਕ 'ਚੋਂ ਲੁੱਟੀ ਗਈ ਰਕਮ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਪੁਲਿਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰ ਰਹੀ ਹੈ। ਦਿਨ ਦਿਹਾੜੇ ਹੋਈ ਇਸ ਲੁੱਟ ਦੀ ਵਾਰਦਾਤ ਨਾਲ ਇਲਾਕੇ ਵਿੱਚ ਕਾਫੀ ਦਹਿਸ਼ਤ ਦੇ ਵਰਗਾ ਮਾਹੌਲ ਬਣਿਆ ਹੋਇਆ ਹੈ। ਆਹ ਵੇਖੋ ਝਬਾਲ ਤੋਂ ਗੁਰਪ੍ਰੀਤ ਸਿੰਘ ਗੋਲਾ ਦੀ ਖਾਸ ਰਿਪੋਰਟ। ਤੁਸੀਂ ਜੁੜੇ ਰਹੋ ਸਾਡੇ Khalsa TV ਚੈਨਲ Punjab ਦੇ ਨਾਲ।
ਕਰਦੇ ਆ, ਤਕਰੀਬਨ ਦੋ ਮਿੰਟ ਅੰਦਰ ਰਹਿੰਦੇ ਆ। ਕੈਸ਼ੀਅਰ ਕੋਲ ਜਿਹੜਾ ਕੈਸ਼ ਪਿਆ ਸੀਗਾ ਅੱਠ ਤੋਂ ਨੌ ਲੱਖ ਰੁਪਏ ਦੇ ਵਿੱਚ ਦੱਸ ਰਹੇ, ਉਹ ਆਪਣੇ ਬੈਗ 'ਚ ਪਾ ਕੇ ਦੋਨਾਂ ਕੋਲੋਂ ਅਹ, ਹਥਿਆਰ ਸੀਗੇ, ਪਿਸਟਲ ਸੀਗੀ ਜਾਂ ਰਿਵਾਲਵਰ ਸੀਗੇ, ਉਹ ਅਜੇ ਕਲੀਅਰ ਹੋ ਜਾਏਗਾ। ਔਰ ਬਾਹਰ ਨਿਕਲ ਕੇ ਜਾਂਦੇ ਆ। ਪਿੱਛੇ ਇਹਨਾਂ ਨੇ ਇਤਲਾਹ ਦਿੱਤੀ ਰਸਤੇ 'ਚ, ਆਪ ਵੀ ਪਿੱਛਾ ਕੀਤਾ ਜਿਹੜਾ ਗਾਰਡ ਸੀਗਾ ਉਹਨੇ ਕਿਸੇ ਕਸਟਮਰ ਦੇ ਨਾਲ ਗੱਡੀ 'ਚ, ਔਰ ਅੱਗੇ ਜਾ ਕੇ ਸ਼ਾਇਦ ਚੇਂਜ ਕਰ ਲਈ ਉਹਨਾਂ ਨੇ, ਮੋਟਰਸਾਈਕਲ ਸੁੱਟਤਾ, ਮੋਟਰਸਾਈਕਲ ਰਿਕਵਰ ਹੋ ਗਿਆ। ਬਾਕੀ ਲੱਗੇ ਕੁਝ ਸਪੈਸੀਫਿਕ ਲੀਡਸ ਦੇ ਉੱਤੇ ਕੰਮ ਕਰ ਰਹੇ ਹਾਂ ਅਸੀਂ।
ਸਰ, ਕੋਈ ਫਾਇਰਿੰਗ ਵਗੈਰਾ ਕੋਈ?
ਨਿਕਲ ਕੇ ਆਏ ਆ, ਦੋ ਸੰਤਾਲੀ ਤੇ ਐਂਟਰ ਕਰਦੇ ਆ, ਤਕਰੀਬਨ ਦੋ ਮਿੰਟ ਅੰਦਰ ਰਹਿੰਦੇ ਆ। ਕੈਸ਼ੀਅਰ ਕੋਲ ਜਿਹੜਾ ਕੈਸ਼ ਪਿਆ ਸੀਗਾ ਅੱਠ ਤੋਂ ਨੌ ਲੱਖ ਰੁਪਏ ਦੇ ਵਿੱਚ ਦੱਸ ਰਹੇ, ਉਹ ਆਪਣੇ ਬੈਗ 'ਚ ਪਾ ਕੇ ਦੋਨਾਂ ਕੋਲੋਂ ਅਹ, ਹਥਿਆਰ ਸੀਗੇ, ਪਿਸਟਲ ਸੀਗੀ ਜਾਂ ਰਿਵਾਲਵਰ ਸੀਗੇ, ਉਹ ਅਜੇ ਕਲੀਅਰ ਹੋ ਜਾਏਗਾ। ਔਰ ਬਾਹਰ ਨਿਕਲ ਕੇ ਜਾਂਦੇ ਆ। ਪਿੱਛੇ ਇਹਨਾਂ ਨੇ ਇਤਲਾਹ ਦਿੱਤੀ ਰਸਤੇ 'ਚ, ਆਪ ਵੀ ਪਿੱਛਾ ਕੀਤਾ ਜਿਹੜਾ ਗਾਰਡ ਸੀਗਾ ਉਹਨੇ ਕਿਸੇ ਕਸਟਮਰ ਦੇ ਨਾਲ ਗੱਡੀ 'ਚ, ਔਰ ਅੱਗੇ ਜਾ ਕੇ ਸ਼ਾਇਦ ਚੇਂਜ ਕਰ ਲਈ ਉਹਨਾਂ ਨੇ, ਮੋਟਰਸਾਈਕਲ ਸੁੱਟਤਾ, ਮੋਟਰਸਾਈਕਲ ਰਿਕਵਰ ਹੋ ਗਿਆ।
ਬਾਕੀ ਲੱਗੇ ਹਾਂ ਕੁਝ ਸਪੈਸੀਫਿਕ ਲੀਡਸ ਦੇ ਉੱਤੇ ਕੰਮ ਕਰ ਰਹੇ ਹਾਂ ਅਸੀਂ।
ਸਰ, ਕੋਈ ਫਾਇਰਿੰਗ ਵਗੈਰਾ ਕੋਈ ਹੋਈ ਅੰਦਰ ਜਾਂ ਇੰਜਰ ਵਗੈਰਾ ਕੋਈ ਹੋਇਆ ਕੋਈ
ਨਹੀਂ, ਫਾਇਰਿੰਗ ਫਾਇਰਿੰਗ
ਸਰ, ਗਾਰਡ ਦੀ ਰਫਲ ਵੀ ਲੈ ਗਏ ਜਾਂਦੇ?
ਨਹੀਂ ਹੋਈ?
ਰਾਈਫਲ ਵੀ ਲੈ ਗਏ, ਹਾਂਜੀ।
ਟੋਟਲ ਅਮਾਉਂਟ ਕਿੰਨੀ ਸਰ?
ਅੱਠ ਤੋਂ ਨੌਂ ਲੱਖ ਰੁਪਏ ਦੱਸ ਰਹੇ ਸੀ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ?
ਪਰਚਾ ਦਰਜ ਕਰਕੇ ਬਾਕੀ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੋਈ ਸੀਸੀਟੀ ਕੈਮਰੇ ਦੀ ਫੁਟੇਜ?
ਹਾਂ, ਉਹ ਲੈ ਰਹੇ, ਸਾਰਾ ਕਰ ਰਹੇ ਹਾਂ ਅਸੀਂ।
ਸਰ, ਕਿਵੇਂ ਦੇਖਦੇ ਹੋ, ਕੱਲ੍ਹ ਵੀ ਇੱਕ ਵਾਰਦਾਤ ਹੋਈ, ਅੱਜ ਫਿਰ ਇੱਕ ਵਾਰਦਾਤ ਹੋ ਗਈ ਸਰ, ਜਿਸ ਤਰ੍ਹਾਂ ਅ, ਇਹਨਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਸਰ।
ਉਹਨਾਂ ਦੇ ਹੌਸਲੇ ਦੀ ਇੱਦਾਂ ਜੀ, ਵਾਰਦਾਤ ਹੁਣ ਪਿੱਛੇ ਜੇ ਚਾਰ ਮਹੀਨੇ ਨਹੀਂ ਹੋਈ ਜਾਂ ਕੋਈ ਹੁੰਦੀ ਹੈ, ਉਸ ਵਾ- ਵਾਰਦਾਤ ਨੂੰ ਕ੍ਰਾਈਮ ਹੋਣਾ ਇੱਕ ਅਲੱਗ ਗੱਲ ਹੈ, ਲੇਕਿਨ ਉਹਨੂੰ ਡਿਟੈਕਟ ਕਰਨਾ ਔਰ ਬੰਦੇ ਫੜਨਾ ਉਹ ਸਾਡਾ ਕੰਮ ਆ, ਅਸੀਂ ਕਰਾਂਗੇ ਜੀ।
ਹੂੰ।